ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ R K vlogs ਵਿੱਚ। ਤੇ ਅੱਜ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ, ਆਪਾਂ ਲਿਆਏ ਸੀ ਸਮਾਨ। ਸਮਾਨ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਕਿਹੜੀ ਚੀਜ਼ ਲੈ ਕੇ ਆਏ ਆ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਆ ਜੀ ਇਹਨੂੰ ਖੋਲ ਕੇ। ਤੇ ਲਓ ਜੀ, ਇਹਦੇ ਵਿੱਚ ਆਪਾਂ ਲੈ ਕੇ ਆਏ ਆ ਜੀ ਅਰਾਮ ਕੁਰਸੀ। ਲਓ ਜੀ, ਇਹ ਲਿਆਂਦੀ ਆ ਜੀ ਆਪਾਂ ਆਰਾਮ ਕਰਨ ਨੂੰ ਚੇਅਰ। ਆ ਦੇਖੋ ਜੀ, ਇਹ ਚੇਅਰ ਲਿਆਂਦੀ ਆ ਆਪਾਂ, ਬਹੁਤ ਹੀ ਸੋਹਣੀ ਆ ਜੀ ਚੇਅਰ। ਜਦੋਂ ਆਪਾਂ ਕਿਤੇ ਥੱਕੇ ਹੋਵਾਂਗੇ ਤਾਂ ਇਸ ਕਰਕੇ ਆਪਾਂ ਜਦੋਂ ਥੱਕ ਹਾਰ ਕੇ ਕੰਮ ਕਾਰ ਕਰਕੇ ਫਿਰ ਆਪਾਂ ਇਸ ਤੇ ਬੈਠ ਕੇ ਕਰਾਂਗੇ ਜੀ ਆਰਾਮ। ਤੇ ਇਦਾਂ ਦੀ ਜਿਹੜੀ ਚੇਅਰ ਆ, ਇਹ ਬਹੁਤ ਹੀ ਸੋਹਣੀ ਮਿਲੀ ਆਪਾਂ ਨੂੰ ਤੇ ਇਹਦਾ ਪ੍ਰਾਈਸ ਵੀ ਕਾਫੀ ਮਹਿੰਗਾ ਆ। ਤੇ ਇਹਦੇ ਨਾਲ ਆਪਾਂ ਆਰਾਮ ਕਰਨ ਵਾਸਤੇ ਲਿਆਂਦੀ ਸੀ। ਤੇ ਤੁਸੀਂ ਵੀ ਇਸ ਤਰ੍ਹਾਂ ਜ਼ਰੂਰ ਲੈ ਕੇ ਆਉਣਾ। ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਸਾਡਾ ਬਲੌਗ ਚੰਗਾ ਲੱਗੂਗਾ ਤੇ ਤੁਸੀਂ ਸਾਨੂੰ ਲਾਈਕ ਸ਼ੇਅਰ ਕਰਨਾ। ਤੇ ਹੁਣ ਹਾਜ਼ਰ ਹੋਵਾਂਗੇ ਜੀ ਆਪਾਂ ਅਗਲੇ ਬਲੌਗ ਦੇ ਵਿੱਚ, ਜਿਹੜੀ ਚੀਜ਼ ਲੈ ਕੇ ਆਵਾਂਗੇ ਉਹ ਆਪਾਂ ਤੁਹਾਨੂੰ ਦੱਸਾਂਗੇ।